ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬੰਬੀਹਾ ਭਾਈ ਦੇ ਵਿੱਚ। ਬੰਬੀਹਾ ਭਾਈ ਪਿੰਡ ਆ ਜਿਹੜਾ, ਉਹ ਜ਼ਿਲ੍ਹੇ ਮੋਗੇ ਦੇ ਹੀ ਆ ਗਿਆ ਨਾ ਜੀ ਇਹ?
ਹਾਂਜੀ ਹਾਂਜੀ।
ਮੋਗੇ ਜ਼ਿਲ੍ਹੇ ਦਾ ਪਿੰਡ ਆ ਗਿਆ ਮਿੱਤਰੋ, ਤੇ ਇਹ ਪਿੰਡ ਬਰਗਾੜੀ ਦੇ ਬਿਲਕੁਲ ਨੇੜੇ ਆ, ਸਾਹੋ ਕੇ ਨੇੜੇ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਨਾ ਮਿੱਤਰੋ, ਬਾਪੂ ਹੁਣੀ ਝੋਟੀਆਂ ਸ਼ੌਂਕ ਦੇ ਨਾਲ 40 ਸਾਲ ਪੁਰਾਣਾ ਰਵਾ ਬਾਈ ਹੁਣਾਂ ਦੇ ਕੋਲੇ ਆ। ਉਹ ਕਰਦੇ ਆ ਗੱਲਬਾਤ ਝੋਟੀ ਦੇ ਬਾਰੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਹਾਂਜੀ, ਸਤਿ ਸ੍ਰੀ ਅਕਾਲ।
ਹੋਰ ਬਾਪੂ ਸਿਹਤਾਂ ਕਿਵੇਂ ਆ?
ਠੀਕ ਹੈ ਜੀ, ਠੀਕ ਹੈ।
ਚੜ੍ਹਦੀ ਕਲਾ?
ਹਾਂਜੀ, ਚੜ੍ਹਦੀ ਕਲਾ।
ਚਲੋ ਠੀਕ ਆ। ਅੱਛਾ ਬਾਪੂ, ਨਾਮ ਆਪਣਾ?
ਮੱਖਣ ਸਿੰਘ।
ਮੱਖਣ ਸਿੰਘ। ਤੇ ਘਰ ਆ ਗਿਆ ਆਪਣਾ ਬੰਬੀਹੇ ਭਾਈ ਆ ਕਿਹੜਾ?
ਡਿਫੈਂਸੀ ਦੇ ਸਾਹਮਣੇ।
ਹਾਂਜੀ, ਡਿਸਪੈਂਸਰੀ ਦੇ ਸਾਹਮਣੇ।
ਡਿਫੈਂਸੀ ਦੇ ਸਾਹਮਣੇ। ਹਾਂ
ਅੱਛਾ ਬਾਈ, ਝੋਟੀ ਫਿਰ ਵੇਚਣੀ ਆ?
ਹਾਂ ਹਾਂ, ਪਹਿਲਣੀ ਹੈ।
ਪਹਿਲਣੀ ਆ? ਕਿੰਨੇ ਦਿਨ ਲੈ ਜੂਗੀ ਹਜੇ?
ਇਹ ਲੈ ਜੂਗੀ 10 ਦਿਨ।
10 ਦਿਨ ਲੈ ਜੂਗੀ। ਤੇ ਰਵਾ ਫਿਰ 40 ਸਾਲ ਪੁਰਾਣਾ ਉਹੀ ਪਹਿਲਾਂ ਵਾਲਾ ਹੀ?
ਹਾਂ ਹਾਂ, ਪੁਰਾਣਾ ਹੀ ਹੈ, ਪੁਰਾਣਾ ਹੀ ਹੈ।
ਅੱਛਾ ਬਾਪੂ, ਸਿੰਗ ਸੁੰਗ ਐ ਲੱਗਦਾ ਜਿਵੇਂ ਘੱਟ ਘੁੱਟ ਕੇ ਤਾਂ ਨਹੀਂ ਲਾਤੇ?
ਨਹੀਂ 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 ਨਹੀਂ, ਜਮਾਂ ਸਹੀ ਹੈ ਘਰ ਨਾਲ ਦੀ।
ਹੈ ਠੀਕ ਆ, ਸਿੰਗੀ ਬਾਹਲੀ ਚੰਗੀ ਆ ਹਨਾ?
ਹਾਂ ਹਾਂ।
ਠੀਕ ਆ। ਅੱਛਾ ਬਾਪੂ, ਦੁੱਧ ਕਿੰਨਾ ਦੇ ਦੂਗੀ ਤੇਰੇ ਹਿਸਾਬ ਨਾਲ ਪਹਿਲੇ ਸੂਏ?
ਦੁੱਧ ਮੇਰੇ ਪਹਿਲੇ ਹਿਸਾਬ ਨਾਲ 5-6 ਕਿਲੋ ਦਾ ਡੰਗ ਦਾ ਦੇਊਗੀ।
6 ਕਿਲੋ ਡੰਗ ਦਾ ਦੇ ਜੂਗੀ।
ਹਾਂ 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 ਹਾਂ
ਅੱਛਾ ਬਾਪੂ, ਠੰਡੀ ਠੁੰਡੀ ਹੱਥ ਉੱਤੇ ਲੇਵੇ ਲੂਵੇ ਨੂੰ ਮਰਾ ਲੈਂਦੀ ਹੈ ਨਾ? ਜਾਲੀ ਬਹੁਤ ਆ ਝੋਟੀ ਵਾਕਈ ਬਾਈ। ਨਹੀਂ ਠੀਕ ਆ, ਓਕੇ ਦੀ ਰਿਪੋਰਟ ਆ ਜਾਵਾਂ ਬਾਈ।
ਹਾਂ ਹਾਂ।
ਦਾ ਉਮਰ ਕਿੰਨੀ ਦੀ ਹੋ ਗਈ ਬਾਪੂ?
ਇਹ 3.5 ਸਾਲ ਦੀ ਬਸ ਹੈ।
ਵੀ ਚੌਗੀ ਹੋ ਗਈ ਹੋਊਗੀ ਹਨਾ?
ਹਾਂ, ਚੌਗੀ ਹੈ।
ਅੱਛਾ, ਟੀਕਾ ਟੂਕਾ ਕਿਹੜਾ ਭਰਾਇਆ? ਚੰਗਾ ਹੀ ਭਰਾਇਆ ਇਹਨੂੰ?
ਹਾਂ ਹਾਂ, ਚੰਗਾ ਜੀ।
ਠੀਕ ਆ। ਅੱਛਾ ਬਾਪੂ, ਫਿਰ ਇਹਨੂੰ ਜੇ ਹੁਣ ਵੇਚਣਾ ਇਹਦਾ ਰੇਟ ਕੀ ਤੈਅ ਕੀਤਾ ਵਾ?
ਰੇਟ ਦਾ 1.5 ਲੱਖ।
1.5 ਲੱਖ ਰੁਪਈਆ।
ਹਾਂ ਹੈਂ?
ਮਾਨਤਾਨ ਵਿੱਚੋਂ ਬਾਪੂ? ਮਾਨਤਾਨ ਵਿੱਚੋਂ ਕਰ ਦੇਗਾ?
ਹਾਂ, ਮਾਨਤਾਨ ਕਰਾਂਗੇ।
ਠੀਕ ਆ। ਕੱਢੀ ਬਾਹਰ ਨੂੰ ਤੋਰੀ ਮਾੜਾ ਜਿਹਾ, ਖੋਲੀ ਤੋਰ ਦੇ ਬਾਪੂ ਇਹਨੂੰ। ਲੈ ਮਿੱਤਰੋ, ਝੋਟੀ ਦੀ ਵੀਡੀਓ ਕਰੀ ਜਾਨਾ, ਪਰ ਝੋਟੀ ਕਰਮਾਂ ਵਾਲੀ ਐ ਨਾ ਗਾਲੇ ਪਈ ਹੋਈ ਆ, ਵੀ ਕੋਈ ਇਹਨੂੰ ਟੈਨਸ਼ਨ ਨਹੀਂ, ਕੋਈ ਇਹਨੂੰ ਐ ਨਹੀਂ ਹੈਗਾ ਵੀ ਇਹ ਮਤਲਬ ਦਿੱਕਤ ਮੰਨਦੀ ਆ ਵਿਚਾਰੀ, ਇਹਨੂੰ ਕੋਈ ਵੀ ਘਬਰਾਹਟ ਹੈ ਨਹੀਂ। ਕਹਿਣ ਤੋਂ ਭਾਵ ਇਹ ਆ ਵੀ ਹਰ ਪੱਖ ਤੋਂ ਇਹਦੀ ਮਜ਼ਬੂਤੀ ਆ ਜਿਹੜੀ ਉਹ ਅਗਵਾਈ ਭਰਦੀ ਆ ਝੋਟੀ ਦੀ। ਮਿੱਤਰੋ, ਵੱਡੀ ਗੱਲ ਇਹ ਆ ਕਿ ਇਹਦੇ ਵਿੱਚ ਬਾਈ 40 ਸਾਲ ਪੁਰਾਣਾ ਰਵਾ, ਦੁੱਧ ਦੇ 12-11 ਕਿਲੋ ਡੰਗ ਦਾ, ਸੌਰੀ ਦੋਵਾਂ ਡੰਗਾਂ ਦਾ ਬਾਪੂ ਹੁਣੀਆਂ ਦੇ ਸੀ, ਜਿਹੜਾ ਮਰਜ਼ੀ ਲੈ।
ਕਿੱਧਰ ਨੂੰ ਤੋਂ ਕਿੱਧਰ ਨੂੰ
ਪਿਛਲੀ ਵੀਡੀਓ ਵੀ ਪਾ ਕੇ ਗਿਆ ਸੀ, ਉਹ ਝੋਟੀ ਵੀ ਕਮਾਲ ਨਿਕਲੀ ਸੀ। ਇਹ ਝੋਟੀ ਵੀ ਫਿਰ ਇਹ ਉਹਦੀ ਭੈਣ ਹੀ ਆ ਗਈ, ਪਿਛੋਕੜ ਚੋਂ ਆ ਗਈ ਉਸੇ ਚੋਂ ਹੀ। ਪਰ ਇਹ ਮਿੱਤਰੋ ਦੇਖੋ ਕਿਰਾਂ ਦੀ ਤੁਸੀਂ, ਪਹਿਲਣ ਝੋਟੀ ਆ, ਐਨ ਓਕੇ ਦੀ ਰਿਪੋਰਟ ਆ ਜਾਵਾਂ, ਮੜਕ ਮੜਕ ਤੁਰਦੀ ਆ ਕਰਮਾਂ ਵਾਲੀ।
ਐਂ ਕਰ ਲਈਏ। ਲਾ
ਲਿਆਓ ਜੀ ਜੈਲਾਪਣ, ਜੇ ਕਿਸੇ ਨੇ ਘਰੇ ਰੱਖਣ ਨੂੰ ਲੈਣੀ ਆ ਨਾ ਬਾਈ, ਠੰਡੀ ਬਹੁਤ ਆ ਝੋਟੀ, ਰੱਜ ਕੇ ਠੰਡੀ ਆ, ਵੀ ਮੰਨ ਲਓ ਤੁਹਾਡਾ ਦਿਲ ਆ ਜਿਹੜਾ ਖੁਸ਼ ਕਰੂਗੀ ਕਰਮਾਂ ਵਾਲੀ, ਕਹਿਣ ਵਾਲੀ ਗੱਲ ਨਹੀਂ ਗੀ, ਤੁਹਾਨੂੰ ਆਪ ਵੀ ਪਸੰਦ ਆਊਗੀ ਯਾਰ। ਇੱਕ ਤਾਂ ਹੁੰਦਾ ਕਹਿਤਾ ਤੇ ਇੱਕ ਹੁੰਦਾ ਵੀ ਮੈਂ ਨਹੀਂ। ਦੇਖ ਸਕਦੇ ਆ ਬਾਈ, ਓਕੇ ਜਾਵਾਂ ਬੰਨ ਦਿਓ ਬਾਪੂ ਜੀ।
ਉਹ ਨਹੀਂ ਬਸ।
ਦੇਖ ਸਕਦੇ ਆ ਸਿੰਗ ਸੁੰਗ ਥਣ ਲੇਵੇ ਦੀ ਕੁਆਲਿਟੀ ਹਰ ਪੱਖ ਤੋਂ। ਤੇ 1.5 ਲੱਖ ਰੁਪਈਆ ਇਹਦੀ ਕੀਮਤ ਆ, ਕਰਨੀ ਵੀ ਬਣਦੀ ਆ, ਕਿਉਂਕਿ ਬਈ ਇਹੋ ਜੀ ਕੱਟੀ 60,000 ਦੀ ਵਿਕ ਜਾਂਦੀ ਆ, ਤੇ ਫਿਰ ਇਹ ਤਾਂ ਹੁਣ ਮੈਂ ਆ। ਇਹ ਵੀ ਦੱਸ ਦਵਾਂ, ਲੋਕਲ ਵਪਾਰੀ 1 20 25 30 ਲਾਈ ਜਾਂਦੇ ਆ ਇਹਨਾਂ ਨੂੰ। ਇਹ ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ, 25 30 ਲੱਗਿਆ ਹੋਇਆ ਬਾਈ ਹੁਣਿਆਂ ਨੂੰ, ਉਦੋਂ ਬਾਹਰ ਬਾਹਰ ਮਿਲੂਗੀ, ਉਦੋਂ ਅੰਦਰ ਨਹੀਂ ਮਿਲਣੀ। ਅੱਛਾ ਬਾਪੂ, ਨੰਬਰ ਦਈ ਕਰਾ ਦੀ ਆਪਣਾ। ਹਾਂ, ਨੰਬਰ, ਸੌਰੀ।
ਆਵੇ ਆ ਗਿਆ ਨੰਬਰ।
ਹਾਂ, ਨੰਬਰ ਮੈਂ ਤੁਹਾਨੂੰ ਦੱਸ ਹੀ ਦਿੰਦਾ, ਇੱਕੋ ਮਿੰਟ, ਨੰਬਰ ਨੋਟ ਕਰ ਲਓ ਬਾਈ ਹੁਣਾਂ ਦਾ ਵੀਰੇ, 85285136, 85285136, 85285136 ਬਾਈ ਹੁਣਾਂ ਦਾ ਨੰਬਰ ਆ। ਪਿੰਡ ਬਬੀਹਾ ਭਾਈਆ ਤੋਂ, ਜ਼ਿਲ੍ਹਾ ਮੋਗਾ।